ਪਠਾਨਕੋਟ ਦੇ ਮਿਊਨਿਸਪਲ ਬਾਜ਼ਾਰ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਹੋਈ ਤੇਜ਼ ਬਰਸਾਤ ਤੋਂ ਬਾਅਦ ਇਸ ਇਲਾਕੇ ਵਿੱਚ 3 ਤੋਂ 4 ਫੁੱਟ ਪਾਣੀ ਭਰ ਗਿਆ ਸੀਗਾ।
ਪਠਾਨਕੋਟ ਦਾ ਪ੍ਰਸ਼ਾਸਨ ਹੈ ਜਿਹੜਾ ਪੰਗੂ ਬਣ ਕੇ ਬੈਠਾ ਹੈ। ਉਹਦੇ ਵਿੱਚ ਸਾਡਾ ਮੇਅਰ ਸਾਹਿਬ ਵੀ ਲਾ ਲਓ, ਜਿਹੜੇ ਪੰਨਾ ਲਾਲ ਭਾਟੀਆ ਨੇ, ਜਿਹੜੇ ਨੇ ਕਮਿਸ਼ਨਰ ਪਠਾਨਕੋਟ, ਉਹ ਡੀਸੀ ਪਠਾਨਕੋਟ, ਉਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਹੈਗੀ।
ਜਿਹੜਾ ਹਾਲਾਤ ਕੱਲ 15 ਮਿੰਟ 'ਚ ਜਿਹੜਾ ਪਾਣੀ ਇਸ ਚੋਂ ਅੰਦਰ ਆਇਆ ਮੀਟ ਮਾਰਕੀਟ ਦੇ ਅੰਦਰ, ਔਰ ਦੇਖਣ ਵਾਲਾ ਸੀ। ਕੱਲ ਜਿਹੜੇ ਅਸੀਂ ਸਕੂਟਰ ਰੁੜਦੇ ਦੇਖੇ, ਲੋਕਾਂ ਦੇ ਡੱਬੇ ਰੁੜਦੇ ਦੇਖੇ ਕੰਮ, ਔਰ ਅਸੀਂ ਅੱਜ ਬਾਜ਼ਾਰ 'ਚ ਆਏ ਆ ਔਰ ਜਿੰਨਾ ਨੁਕਸਾਨ ਇਸ ਬਾਜ਼ਾਰ ਦਾ ਹੋਇਆ ਤੇ ਸ਼ਾਇਦ ਹੀ ਕਿਤੇ ਹੋਇਆ।
ਪਿੱਛੋਂ ਦੀ ਚਾਏ ਪਕੌੜੇ ਦੀ ਦੁਕਾਨ ਤੋਂ ਐਕਟਿਵਾ ਜਿਹੜੇ ਰੁੜ੍ਹ ਕੇ ਇੱਥੇ ਮੇਰੀ ਦੁਕਾਨ ਤੱਕ ਆ ਗਏ। ਐਕਟਿਵਾ ਕਿਉਂ ਰੁੜ ਗਏ? ਪਾਣੀ ਦਾ ਬਹਾਅ ਬਹੁਤ ਜ਼ਿਆਦਾ ਸੀ। ਉਹ ਇਹਦਾ ਕਸੂਰ ਕਿਹਦਾ? ਨਗਰ ਨਿਗਮ ਦਾ। ਕਸੂਰ ਕਿਹਦਾ? ਪਠਾਨਕੋਟ ਦੇ ਮੇਅਰ ਦਾ। ਕਸੂਰ ਕਿਹਦਾ? ਨਗਰ ਕਮਿਸ਼ਨਰ ਦਾ। ਕਸੂਰ ਕਿਹਦਾ? ਡੀਸੀ ਸਾਹਿਬ ਦਾ। ਕਿਉਂਕਿ ਨਗਰ ਡੀਸੀ ਸਾਹਿਬ ਤੇ ਮੈਂ ਅੱਜ ਤੱਕ ਕਦੀ ਸੜਕਾਂ ਤੇ ਵੇਖੇ ਨਹੀਂ ਤੁਰਦੇ।
ਇਸ ਵੇਲੇ ਆਪਾਂ ਪਠਾਨਕੋਟ ਦੇ ਮਿਊਨਿਸਪਲ ਬਾਜ਼ਾਰ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਬੀਤੇ ਕੱਲ ਹੋਈ ਤੇਜ਼ ਬਰਸਾਤ ਤੋਂ ਬਾਅਦ ਇਸ ਇਲਾਕੇ ਵਿੱਚ 3 ਤੋਂ 4 ਫੁੱਟ ਪਾਣੀ ਭਰ ਗਿਆ ਸੀਗਾ, ਜਿਸ ਤੋਂ ਬਾਅਦ ਭਾਜਪਾ ਨੇਤਾ ਰਾਮਪਾਲ ਵਿੱਕੀ ਹੋਰਾਂ ਵੱਲੋਂ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਕੀਤੀ ਗਈ ਸੀਗੀ, ਜਿਹਦੇ ਵਿੱਚ ਦੇਖਿਆ ਜਾ ਸਕਦਾ ਸੀਗਾ ਕਿ ਕਾਫੀ ਨੁਕਸਾਨ ਜਿਹੜਾ ਲੋਕਾਂ ਦਾ ਹੋਇਆ ਤੇ ਅੱਜ ਭਾਜਪਾ ਨੇਤਾਵਾਂ ਵੱਲੋਂ ਪਾਸੋਂ ਇਸ ਬਾਜ਼ਾਰ ਦੇ ਵਿੱਚ ਆ ਕੇ ਦੁਕਾਨਦਾਰਾਂ ਦੀ ਜਿਹੜੀ ਸਾਰ ਲਿੱਤੀ ਗਈ ਹੈ ਤੇ ਨਾਲ ਦੀ ਨਾਲ ਮੀਡੀਆ ਦੇ ਥਰੂ ਪਠਾਨਕੋਟ ਦੇ ਮੇਅਰ ਪੰਨਾ ਲਾਲ ਭਾਟੀਆ ਔਰ ਨਗਰ ਨਿਗਮ ਦੇ ਉੱਪਰ ਵੱਡੇ ਜਿਹੜੇ ਸਵਾਲ ਖੜੇ ਕੀਤੇ ਨੇ ਕਿ ਉਹਨਾਂ ਵੱਲੋਂ ਜਿਹੜਾ ਪ੍ਰਬੰਧ ਨਹੀਂ ਕੀਤੇ ਗਏ ਸੀਗੇ, ਜਿਸ ਕਰਕੇ ਇਦਾਂ ਦੇ ਹਾਲਾਤ ਬਣੇ ਨੇ। ਉਹਨਾਂ ਨੇ ਮੰਗ ਕੀਤੀ ਹੈ ਪ੍ਰਸ਼ਾਸਨ ਅੱਗੇ ਕਿ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਨੁਕਸਾਨ ਦੁਬਾਰਾ ਨਾ ਹੋ ਸਕੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਭਾਜਪਾ ਨੇਤਾਵਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸਮੱਸਿਆ ਦੇ ਬਾਰੇ।
ਇਹ ਕੱਲ੍ਹ ਦੀ ਗੱਲ ਤੇ ਅਜੇ ਜੀ ਛੱਡੋ ਤੁਸੀਂ, ਇਹ ਕਾਫੀ ਸਮੇਂ ਤੋਂ ਅਸੀਂ ਜਿਹੜੇ ਪ੍ਰਸ਼ਾਸਨ ਨੂੰ ਮੈਂ ਦੱਸ ਰਿਹਾ, ਮੇਰੀਆਂ ਤੇ ਵੀਡੀਓ ਪਹਿਲਾਂ ਵੀ ਵੇਖੀਆਂ ਹੋਣਗੀਆਂ, ਕੱਲ੍ਹ ਵੀ ਮੈਂ ਲਾਈਵ ਹੋਇਆ ਸੀ, ਵੀਡੀਓ ਪਾਈ ਸੀ ਜਿਹੜੀ ਕਿ ਪ੍ਰਸ਼ਾਸਨ ਨੂੰ ਜਗਾਉਣ ਲਈ, ਪਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ, ਪਠਾਨਕੋਟ ਦਾ ਪ੍ਰਸ਼ਾਸਨ ਹੈ ਜਿਹੜਾ ਪੰਗੂ ਬਣ ਕੇ ਬੈਠਾ ਹੈ। ਉਹਦੇ ਵਿੱਚ ਸਾਡਾ ਮੇਅਰ ਸਾਹਿਬ ਵੀ ਲਾ ਲਓ, ਜਿਹੜੇ ਪੰਨਾ ਲਾਲ ਭਾਟੀਆ ਨੇ ਜਿਹੜੇ ਨੇ, ਕਮਿਸ਼ਨਰ ਪਠਾਨਕੋਟ, ਉਹ ਡੀਸੀ ਪਠਾਨਕੋਟ, ਉਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਹੈਗੀ। ਉਹ ਸਿਰਫ ਅਖਬਾਰਾਂ ਦੀ ਸੁਰਖੀਆਂ ਬਣਨ ਲਈ ਕੋਈ ਨਾ ਕੋਈ ਬਿਆਨ ਦੇ ਦਿੰਦੇ ਨੇ ਕਿ ਅਸੀਂ ਸ਼ਹਿਰ ਦੇ ਭਲੇ ਲਈ ਜਾਂ ਸ਼ਹਿਰ ਦੇ ਕੰਮ ਲਈ ਜਿਹੜਾ ਜੀ ਪ੍ਰਸ਼ਾਸਨ ਦੀ ਡਿਊਟੀ ਲਾਤੀ ਹੈ, ਪਰ ਜਿਹੜੇ ਪਰਿਸਥਿਤੀਆਂ ਤੁਹਾਡੇ ਸਾਹਮਣੇ ਹੀ ਹੈ। ਸਿਰਫ ਅੱਧਾ ਘੰਟਾ ਬਾਰਿਸ਼ ਪੈਣ ਨਾਲ ਪੂਰਾ ਸ਼ਹਿਰ ਜਿਹੜਾ ਜਲਮਗਨ ਹੋ ਗਿਆ। ਤੁਸੀਂ ਮੇਰੀ ਦੁਕਾਨ ਦੇਖ ਸਕਦੇ ਹੋ, 5 ਫੁੱਟ ਉੱਚੀ ਦੁਕਾਨ ਹੈ, ਉਸ ਦੁਕਾਨ ਦੇ ਉੱਤੇ ਵੀ ਪਾਣੀ ਜਿਹੜਾ ਰਾਤੀ ਆ ਗਿਆ ਸੀ। ਪਿੱਛੋਂ ਦੀ ਤਾਏ ਪਕੌੜੇ ਦੁਕਾਨ ਤੋਂ ਐਕਟਿਵਾ ਜਿਹੜੇ ਰੁੜ੍ਹ ਕੇ ਇੱਥੇ ਮੇਰੀ ਦੁਕਾਨ ਤੱਕ ਆ ਗਏ ਸੀ। ਐਕਟਿਵਾ ਕਿਉਂ ਰੁੜੀ ਕਿ ਪਾਣੀ ਦਾ ਬਹਾਅ ਬਹੁਤ ਜ਼ਿਆਦਾ ਸੀ। ਉਹ ਇਹਦਾ ਕਸੂਰ ਕਿਹਦਾ? ਨਗਰ ਨਿਗਮ ਦਾ। ਕਸੂਰ ਕਿਹਦਾ? ਪਠਾਨਕੋਟ ਦੇ ਮੇਅਰ ਦਾ। ਕਸੂਰ ਕਿਹਦਾ? ਨਗਰ ਕਮਿਸ਼ਨਰ ਦਾ। ਕਸੂਰ ਕਿਹਦਾ? ਡੀਸੀ ਸਾਹਿਬ ਦਾ। ਕਿਉਂਕਿ ਨਗਰ ਡੀਸੀ ਸਾਹਿਬ ਤੇ ਮੈਂ ਅੱਜ ਤੱਕ ਕਦੀ ਸੜਕਾਂ ਤੇ ਦੇਖੇ ਨਹੀਂ ਤੁਰਦੇ, ਨਾ ਕਮਿਸ਼ਨਰ ਦੇਖਿਆ। ਕਮਿਸ਼ਨਰ ਸਾਹਿਬ ਨੇ ਜਿਹੜਾ ਆਪਣਾ ਦਫ਼ਤਰ ਆ, ਉਹ ਅੰਦਰ ਜਿਹੜਾ ਸਵਿਮਿੰਗ ਪੂਲ ਦੇ ਵਿੱਚ ਜਿਹੜਾ ਆਪਣੀ ਕੋਠੀ ਆ, ਉਹਦੇ ਬਾਹਰ ਉਹਨੇ ਦਫ਼ਤਰ ਬਣਾ ਲਿਆ। ਕੋਠੀਓਂ ਦਫ਼ਤਰ ਜਾਂਦਾ, ਦਫ਼ਤਰੋਂ ਕੋਠੀ ਤੇ ਚੱਲ ਜਾਂਦਾ। ਸ਼ਹਿਰ ਦੀ ਸੁੱਧ ਬੁੱਧ ਲੈਣ ਵਾਲਾ ਬੈਠਾ ਕੋਈ ਨਹੀਂ ਹੈਗਾ। ਅੱਜ ਜਿਹੜਾ ਭਾਰਤੀ ਜਨਤਾ ਪਾਰਟੀ ਨੇ ਮੇਰੇ ਜਿਹੜੇ ਦੋਨੇ ਮੰਡਲ ਅਧਿਅਕਸ਼ ਔਰ ਵਿਪਕਸ਼ ਦੇ ਜਿਹੜੇ ਨੇਤਾ ਨੇ ਰੋਹਿਤਪੁਰੀ ਜੀ, ਉਹ ਇਕੱਠੇ ਹੋ ਕੇ ਸਾਡੀ ਜਿਹੜਾ ਹਾਲ ਚਾਲ ਪੁੱਛਣ ਆਏ ਨੇ। ਉਹ ਦੁਕਾਨਦਾਰਾਂ ਦਾ ਵੀ ਹਾਲ ਚਾਲ ਪੁੱਛਿਆ ਕਿ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ। ਭਾਰਤੀ ਜਨਤਾ ਪਾਰਟੀ ਨੂੰ ਦੁੱਖ ਹੈਗਾ ਕਿ ਸ਼ਹਿਰ ਦੇ ਲੋਕਾਂ ਦਾ ਨੁਕਸਾਨ ਹੋਇਆ, ਪਰ ਜਿਹੜੀਆਂ ਪਠਾਨਕੋਟ ਦੀਆਂ ਦੂਜੀਆਂ ਪਾਰਟੀਆਂ, ਅੱਜ ਤੱਕ ਕੋਈ ਨਹੀਂ ਕਿਸੇ ਦੀ ਸੁੱਧ ਬੁੱਧ ਲੈਣ ਆਇਆ। ਨਾ ਨਗਰ ਨਿਗਮ ਤੋਂ ਕੋਈ ਅਫਸਰ ਆਉਂਦੇ ਨੇ, ਨਾ ਹੀ ਕੋਈ ਦੂਜੀਆਂ ਪਾਰਟੀ ਦੇ ਆਉਂਦੇ ਨੇ। ਮੇਰੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਇਸ ਨੂੰ ਜਲਦੀ ਤੋਂ ਜਲਦੀ ਜਿਹੜੇ ਨਾਲੇ ਆ, ਉਹ ਨਾਲੀਆਂ ਜਿਹੜੇ ਸੀਵਰ ਉਹ ਸਾਫ਼ ਕੀਤੇ ਜਾਣ, ਤਾਂ ਕਿ ਜਿਹੜਾ ਦੁਕਾਨਦਾਰ ਹੈ, ਉਹ ਜਿਹੜਾ ਸ਼ਹਿਰ ਹੈ ਸਾਡਾ ਬਚ ਸਕੇ। ਜੈ ਹਿੰਦ, ਜੈ ਭਾਰਤ।
ਸਰ, ਕੱਲ੍ਹ ਰਾਤ ਦੀ ਜੋ ਪੋਜੀਸ਼ਨ ਸੀਗੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਪਹਿਲੇ ਤੇ ਮੈਂ ਤੁਹਾਡਾ ਬਹੁਤ ਬਹੁਤ thanks ਕਰਨਾ ਅਜੇ ਜੀ ਕਿ ਤੁਸੀਂ ਅੱਜ ਆ ਕੇ ਸਾਨੂੰ ਇਸ ਹਾਰਟ ਆਫ the city ਖੜ੍ਹੇ ਆ ਅਸੀਂ। ਜੋ ਰਾਤੀ ਹਾਰਟ ਆਫ the city ਦੇ ਅੰਦਰ ਹੋਇਆ, ਇਹ ਕਿਤੇ ਬਹੁਤ ਹੀ ਦੁਰਭਾਗਯਪੂਰਨ। ਮੈਂ ਆਪੋਜੀਸ਼ਨ ਦੇ ਲੀਡਰ ਹੋਣ ਦੇ ਨਾਤੇ, ਮੇਰੇ ਨਾਲ ਮੰਡਲ ਦੇ ਦੋਨੋਂ ਅਧਿਅਕਸ਼ ਰਾਮਪਾਲ ਜੀ ਔਰ ਸਾਰੇ ਰਾਜੂ ਜੀ, ਸਾਰੇ ਮੇਰੇ ਨਾਲ ਬੀਜੇਪੀ ਦੇ ਲੀਡਰ ਖੜ੍ਹੇ ਨੇ। ਔਰ ਮੈਂ ਇਹ ਦੱਸਣਾ ਚਾਹੁੰਦਾ, ਅੱਜ ਤੋਂ ਜਿਹੜੀ 5-6 ਮਹੀਨੇ ਪਹਿਲੇ ਮੀਟਿੰਗ ਹੋਈ ਸੀ ਪਾਰਟੀ ਦੀ, ਅਸੀਂ ਹਾਊਸ ਦੇ ਅੰਦਰ ਇੱਕੋ ਗੱਲ ਰੱਖੀ ਸੀ ਕਿ ਸਾਰੇ ਪਾਸੇ ਕਰ ਦਿਓ, ਕੋਈ ਚੀਜ਼ ਨਹੀਂ, ਪਹਿਲੇ ਸਾਰਿਆਂ ਨਾਲੋਂ ਪਹਿਲੇ ਨਾਲਿਆਂ ਦੀ ਸਫਾਈ ਕਰਾਓ, ਨਾਲਿਆਂ ਦੀ ਸਫਾਈ ਕਰਾਓ। ਪੂਰਾ ਸ਼ਹਿਰ ਡੁੱਬਣ ਤੇ ਆ ਗਿਆ, ਪੂਰਾ ਸ਼ਹਿਰ ਧੱਸਣ ਤੇ ਆ ਗਿਆ। ਔਰ ਜਿਹੜਾ ਹਾਲਾਤ ਕੱਲ੍ਹ 15 ਮਿੰਟ 'ਚ ਜਿਹੜਾ ਪਾਣੀ ਇਸ ਚੋਂ ਅੰਦਰ ਆਇਆ ਮੀਟ ਮਾਰਕੀਟ ਦੇ ਅੰਦਰ, ਔਰ ਦੇਖਣ ਵਾਲਾ ਸੀ। ਕੱਲ੍ਹ ਜਿਹੜੇ ਅਸੀਂ ਸਕੂਟਰ ਰੁੜ੍ਹਦੇ ਦੇਖੇ, ਲੋਕਾਂ ਦੇ ਡੱਬੇ ਰੁੜ੍ਹਦੇ ਦੇਖੇ ਕੰਮ, ਔਰ ਅਸੀਂ ਅੱਜ ਬਾਜ਼ਾਰ 'ਚ ਆਏ ਆ ਔਰ ਜਿੰਨਾ ਨੁਕਸਾਨ ਇਸ ਬਾਜ਼ਾਰ ਦਾ ਹੋਇਆ ਤੇ ਸ਼ਾਇਦ ਹੀ ਕਿਤੇ ਹੋਇਆ। ਔਰ ਕਾਰਪੋਰੇਸ਼ਨ ਦੇ ਅਫਸਰ ਔਰ ਕਾਰਪੋਰੇਸ਼ਨ ਦਾ ਮੇਅਰ, ਮੇਅਰ ਨੇ ਤੇ ਇੱਕ ਕੰਮ ਫੜ ਲਿਆ ਕਿ ਮੈਂ 5 ਸਾਲ ਪੂਰੇ ਕਰਨੇ ਆ ਔਰ ਮੈਂ ਕਰ ਚੱਲਿਆ, ਬਸ, ਔਰ ਕੋਈ ਕੰਮ ਨਹੀਂ। ਅੱਜ 8 ਮਹੀਨੇ ਹੋ ਗਏ ਆ ਹਾਊਸ ਦੀ ਮੀਟਿੰਗ ਬੁਲਾਏ ਦੇ, ਜਿਹੜੇ ਕਿ ਮੈਂ ਇਹ ਨਹੀਂ ਕਹਿ ਰਿਹਾ ਕਿ ਹਾਊਸ ਦੀ ਮੀਟਿੰਗ, ਆਪ ਪਾਰਟੀ ਵਾਲੇ ਕਹਿੰਦੇ ਜੀ ਅਸੀਂ ਬਹੁਤ ਕੰਮ ਕਰਾ ਰਹੇ ਹਾਂ, ਬਹੁਤ ਕੰਮ ਕਰਾ ਰਹੇ ਹਾਂ। ਰਾਤ ਇਸ ਸ਼ਹਿਰ ਦਾ ਹਾਲਾਤ ਦੇਖਣੇ ਸੀ, ਜੇ ਕਿਤੇ ਬਾਰਿਸ਼ ਅੱਧਾ ਘੰਟਾ ਹੋਰ ਹੋ ਜਾਂਦੀ, ਮੈਨੂੰ ਪੱਕਾ ਉਮੀਦ ਸੀ ਕੋਈ ਨਾ ਕੋਈ ਸ਼ਹਿਰ 'ਚ ਬਹੁਤ ਵੱਡੀ ਦੁਰਘਟਨਾ ਹੋਣ ਦੇ ਚਾਂਸ ਸੀ।
ਔਰ ਅਸੀਂ ਇੱਕ ਗੱਲ ਅੱਜ ਤੁਹਾਡੇ ਟੀਵੀ ਦੇ ਮਾਧਿਅਮ ਨਾਲ ਡੀਸੀ ਸਾਹਿਬ, ਕਮਿਸ਼ਨਰ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਆ, ਜਾਗੋ, ਜਾਗੋ, ਜਾਗੋ। ਪਰ ਜੇ ਨਹੀਂ ਜਾਗਦੇ, ਫਿਰ ਕੋਈ ਨਾ ਕੋਈ ਭਾਰਤੀ ਜਨਤਾ ਪਾਰਟੀ ਔਰ ਸਾਡੇ ਆਦਰਨੀय ਵਿਧਾਇਕ ਆਦਰਨੀय ਅਸ਼ਵਨੀ ਸ਼ਰਮਾ ਜੀ, ਪ੍ਰਦੇਸ਼ ਅਧਿਅਕਸ਼, ਔਰ ਸਾਰੀ ਪੂਰੀ ਟੀਮ ਉਹਨਾਂ ਦੀ, ਫਿਰ ਅਸੀਂ ਕੋਈ ਨਾ ਕੋਈ ਐਕਸ਼ਨ, ਕਿਉਂਕਿ ਮੀਟਿੰਗ ਹੀ ਨਹੀਂ ਬੁਲਾਣੀ, ਹਾਊਸ ਦੀ ਮੀਟਿੰਗ ਹੀ ਨਹੀਂ ਬੁਲਾਣੀ। ਜਿੰਨੀ ਦੇਰ ਹਾਊਸ ਦੀ ਮੀਟਿੰਗ ਨਹੀਂ ਬੁਲਾਣਗੇ, ਅਸੀਂ ਲੋਕਾਂ ਦੇ ਮੁੱਦੇ ਕੀ ਰੱਖਾਂਗੇ? ਕਿ ਸਾਡੇ, ਅਸੀਂ ਤੇ ਆ 50 ਐਮਸੀ, ਸਾਡੇ 12 ਐਮਸੀ, ਉਹਨਾਂ ਦੇ 32, ਚਾਰ ਐਮਸੀ ਵੀ ਆਪ ਦੇ। ਉਹਨਾਂ ਨੇ ਮੀਟਿੰਗ ਹੀ ਨਹੀਂ ਬੁਲਾਣੀ ਮੇਅਰ ਸਾਹਿਬ ਨੇ। ਮੇਅਰ ਸਾਹਿਬ ਤੇ ਆਪਣਾ ਟਾਈਮ ਪਾਸ ਕਰ ਰਹੇ ਨੇ ਕਿ ਕਰੀਏ ਤੇ ਘਰ ਜਾਈਏ। ਉਹਨਾਂ ਦੇ ਸਾਡੇ ਇੱਕ ਢੱਕਣ ਵਾਸਤੇ ਅਜੇ ਜੀ ਇੱਕ ਢੱਕਣ ਨਹੀਂ ਲਗਾ ਸਕਦੇ ਪਏ। ਔਰ ਤੁਹਾਡੇ ਮਾਧਿਅਮ ਨਾਲ ਮੈਂ ਅਭੀ ਦੱਸਣਾ ਚਾਹੁੰਦਾ, ਅੱਜ ਤੋਂ ਇੱਕ ਸਾਲ ਹੋ ਗਿਆ 15-15 ਲੱਖ ਦੇ ਕੰਮ ਲੱਗੇ ਦੇ, ਜਨਾਬ ਨੂੰ ਸ਼ਾਇਦ ਪਤਾ ਹੋਏਗਾ, ਇੱਕ ਕੰਮ ਨਹੀਂ ਕੰਪਲੀਟ ਹੋਇਆ ਕਰ। ਜੇ ਉਹੀ 15-15 ਲੱਖ ਦੇ ਕੰਮ ਅੱਜ ਚੱਜ ਨਾਲ ਕੰਪਲੀਟ ਹੋ ਜਾਂਦੇ, ਇਹਨਾਂ ਨੇ ਹੁਣ ਪਿੱਛੇ ਨਾਲਿਆਂ ਦੀ ਸਫਾਈ ਦੇ ਟੈਂਡਰ ਲਗਾਏ ਆ, ਔਰ ਮੈਨੂੰ ਨਹੀਂ ਲੱਗਦਾ ਕੋਈ ਨਾਲੇ ਸਾਫ਼ ਹੋਏ ਹੋਣਗੇ ਸ਼ਹਿਰ ਦੇ। ਔਰ ਕਿੱਥੇ ਗਿਆ ਪੈਸਾ, ਕਿੱਥੇ ਜਾ ਰਿਹਾ ਪੈਸਾ, ਕੋਈ ਪਤਾ ਨਹੀਂ। ਕੋਈ ਅਫਸਰ ਨੂੰ ਪੁੱਛੋ, ਕਹਿੰਦੇ ਸਾਨੂੰ ਨਹੀਂ ਪਤਾ, ਪੈਸਾ ਹੀ ਨਹੀਂ ਆ ਰਿਹਾ, ਪੈਸਾ ਹੀ ਨਹੀਂ ਆ ਰਿਹਾ। ਆਪ ਵਾਲੇ ਬੰਦੇ ਅਸੀਂ ਪੈਸਾ ਭੇਜ ਰਹੇ ਹਾਂ, ਉਹ ਕਹਿੰਦੇ ਪੈਸਾ ਹੀ ਨਹੀਂ ਆ ਰਿਹਾ। ਕਿੱਥੇ ਜਾਏਗਾ? ਇਹ ਆਮ ਪਬਲਿਕ ਦਾ ਕੀ ਕਸੂਰ ਹੈ? ਅਸੀਂ ਤੇ ਇਹ ਕਹਿੰਦੇ ਹਾਂ ਕਿ ਇਹ ਆਮ ਪਬਲਿਕ ਟੈਕਸ ਵੀ ਦੇ, ਸੀਵਰੇਜ ਦੇ ਬਿੱਲ ਵੀ ਦੇ, ਦੁਕਾਨਾਂ ਦੇ ਬਿੱਲ ਵੀ ਦੇ। ਇੱਕ ਦਿਨ ਇਹਨਾਂ ਦੀ ਦੁਕਾਨ ਦਾ ਬਿੱਲ ਲੇਟ ਹੋ ਜਾਏ, ਜੁਰਮਾਨਿਆਂ ਨਾਲ ਆ ਜਾਂਦੇ, 20-20%, 30-30% ਜੁਰਮਾਨਾ। ਕਿਉਂ? ਪਬਲਿਕ ਕਿਉਂ ਹਰਾਸ ਹੁੰਦੀ ਪਈ ਹੈ? ਇਸ ਕਰਕੇ ਹੋ ਰਹੀ ਹੈ ਕਿ ਕੋਈ ਮਾਈ ਬਾਪ ਨਹੀਂ ਹੈ। ਇਸ ਕਰਕੇ ਭਾਰਤੀ ਜਨਤਾ ਪਾਰਟੀ ਅੱਜ ਉੱਠੀ ਹੈ ਔਰ ਇਹ ਨਹੀਂ ਤੇ ਜੇ ਬਹੁਤ ਜਲਦ ਡੀਸੀ ਸਾਹਿਬ ਕੋਈ ਐਕਸ਼ਨ ਨਹੀਂ ਲੈਣਗੇ, ਫਿਰ ਸਾਨੂੰ ਸੜਕਾਂ ਤੇ ਉਤਰਨਾ ਪਏਗਾ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.